ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਪਿਆਰਾ ਚਾਰ ਸਲਾਈਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਪੰਜ ਪੰਜ ਧਾਗਿਆਂ ਨਾਲ ਇਹ ਬਣਦਾ ਹੈਗਾ, ਸਿੱਧੀ ਸਾਈਡ ਤੋਂ ਸ਼ੁਰੂ ਹੁੰਦਾ ਹੈਗਾ। ਜਦੋਂ ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਰੱਖਣਾ, ਪੰਜ ਪੰਜ ਦੇ ਹਿਸਾਬ ਨਾਲ ਧਾਗੇ ਰੱਖ ਕੇ ਕਰ ਸਕਦੇ ਹੋ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾ ਧਾਗਾ ਬਿਨਾਂ ਬੁਣੇ ਉਤਾਰਾਂਗੇ, ਦੋ ਧਾਗੇ ਆਪਾਂ ਉਲਟੇ ਬੁਣਾਂਗੇ। ਧਾਗਾ ਆਪਾਂ ਆਪਣੀ ਸਾਈਡ ਹੀ ਰੱਖਾਂਗੇ ਤੇ ਜਿਹੜੇ ਇਹ ਤਿੰਨ ਧਾਗੇ ਨੇ, ਇਹਨਾਂ ਨੂੰ ਆਪਾਂ ਤਿੰਨ ਧਾਗਿਆਂ ਨੂੰ ਇਕੱਠੇ ਬੁਣਾਂਗੇ। ਇਸ ਤਰ੍ਹਾਂ ਧਾਗਾ ਕੱਢਣਾ ਨਹੀਂ ਹੈਗਾ, ਫੇਰ ਸਿਲਾਈ ਤੇ ਧਾਗਾ ਘੁਮਾਵਾਂਗੇ, ਫੇਰ ਬੁਣਾਂਗੇ। ਇਸ ਤਰ੍ਹਾਂ ਇਹ ਆਪਣੇ ਤਿੰਨ ਬਣ ਗਏ। ਦੁਬਾਰਾ ਫੇਰ ਘੁਮਾਵਾਂਗੇ ਤੇ ਫੇਰ ਬੁਣਾਂਗੇ। ਤਿੰਨ ਤੋਂ ਇਸ ਤਰ੍ਹਾਂ ਇਹ ਆਪਣੇ ਪੰਜ ਧਾਗੇ ਬਣ ਗਏ। ਹੁਣ ਆਪਾਂ ਕੀ ਕਰਨਾ ਹੈ, ਜਿਹੜੇ ਆਪਾਂ ਪੰਜ ਧਾਗੇ ਬਣਾਇਆ, ਇਹਦਾ ਪਹਿਲਾ ਧਾਗਾ ਛੱਡ ਕੇ ਜਿਹੜਾ ਸਿੱਧਾ ਧਾਗਾ, ਜਿਹੜਾ ਆਪਾਂ ਦੂਜਾ ਬਲੇਮੀ ਵਾਲਾ ਧਾਗਾ ਪਾਇਆ ਸੀ, ਉਹਨੂੰ ਆਪਾਂ ਇਹਨਾਂ ਕੁੰਡਿਆਂ ਉੱਪਰ ਦੀ ਇਸ ਤਰ੍ਹਾਂ ਲਿਆਉਣਾ ਤੇ ਇਹਨੂੰ ਫਿਰ ਘੁਮਾ ਕੇ ਸਿਲਾਈ ਤੇ ਚੜਾਵਾਂਗੇ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਦੁਬਾਰਾ ਦੋ ਉਲਟੇ, ਇੱਕ, ਦੋ, ਧਾਗਾ ਆਪਣੀ ਸਾਈਡ ਹੀ ਰੱਖਣਾ ਆਪਾਂ ਨੇ। ਤਿੰਨ ਦਾ ਇੱਕ। ਇਹ ਧਾਗੇ ਥੋੜ੍ਹੇ ਜਿਹੇ ਢਿੱਲੇ ਰੱਖਣੇ ਆ, ਜਿਹੜੇ ਆਪਾਂ ਇਹ 3 ਤੋਂ 5 ਕਰ ਬਣਾਉਣੇ ਆ, ਧਾਗੇ ਢਿੱਲੇ ਰੱਖਣੇ ਥੋੜ੍ਹੇ ਜਿਹੇ। ਇਸ ਤਰ੍ਹਾਂ ਘੁਮਾ ਕੇ ਤਿੰਨ ਬਣ ਗਏ। ਦੁਬਾਰਾ ਫਿਰ ਜਦੋਂ ਆਪਾਂ ਘੁਮਾਉਣੇ ਆ, ਫਿਰ ਇਹ ਦੁਬਾਰਾ ਬੁਣਦੇ ਆ, ਪੰਜ ਬਣ ਗਏ। ਹੁਣ ਜਿਹੜਾ ਆਪਾਂ ਇਹਦਾ ਪਹਿਲਾ ਧਾਗਾ ਆਪਾਂ ਨੂੰ ਦੀਂਹਦਾ, ਉਹ ਆਪਾਂ ਇਸ ਤਰ੍ਹਾਂ ਨੂੰ ਪਹਿਲਾਂ ਸਿਲਾਈ 'ਤੇ ਚੜਾ ਲਾਂਗੇ, ਫਿਰ ਇਹਨੂੰ ਇਸ ਤਰ੍ਹਾਂ ਘੁਮਾ ਕੇ ਦੁਬਾਰਾ ਫਿਰ ਸਿਲਾਈ 'ਤੇ ਚੜਾਵਾਂਗੇ। ਇਹੀ ਪੰਜ ਪੰਜ ਧਾਗਿਆਂ ਦਾ ਡਿਜ਼ਾਈਨ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣਾ। ਇਹ ਆਪਣੀ ਡਿਜ਼ਾਈਨ ਦੀ ਪਹਿਲੀ ਸਿਲਾਈ ਹੋਊ। ਪਹਿਲਾਂ ਤੁਸੀਂ ਕੋਈ ਵੀ ਬਾਰਡਰ ਬਣਾ ਲਿਓ, ਉਸ ਤੋਂ ਬਾਅਦ ਇਹ ਡਿਜ਼ਾਈਨ ਨੂੰ ਬਣਾ ਸਕਦੇ ਹੋ। ਇਸ ਤਰ੍ਹਾਂ ਫੇਰ ਘੁਮਾ ਲਿਆ, ਤਿੰਨ ਧਾਗੇ ਬਣ ਗਏ, ਫੇਰ ਘੁਮਾ ਲਿਆ, ਪੰਜ ਧਾਗੇ ਹੋ ਗਏ। ਤੇ ਆਪਾਂ ਨੂੰ ਫਿਰ ਇਹ ਧਾਗੇ ਨੂੰ ਇਸ ਤਰ੍ਹਾਂ ਦੀ, ਪਹਿਲਾਂ ਆਪਣਾ ਇਹ ਇਸ ਤਰ੍ਹਾਂ ਲੱਗਦਾ, ਇਹਨੂੰ ਆਪਾਂ ਵਲ ਪਾ ਕੇ ਇਸ ਤਰ੍ਹਾਂ ਚੜਾ ਲਾਂਗੇ, ਇਹਦੇ ਨਾਲ ਇਹਦੀ ਅੜੀ ਬਣ ਜੂਗੀ। ਦੁਬਾਰਾ ਫੇਰ ਉਸੇ ਤਰ੍ਹਾਂ ਫੇਰ ਆਪਾਂ ਬਲੇਮੀ ਪਾ ਕੇ ਤਿੰਨ ਬਣਾ ਲਏ ਪਹਿਲਾਂ, ਫੇਰ ਇੱਕ ਵਲ ਪਾਵਾਂਗੇ ਤੇ ਫਿਰ ਪੰਜ ਬਣ ਗਏ। ਹੁਣ ਆਪਣਾ ਜਿਹੜਾ ਇਹ ਆਪਣਾ ਦੂਜਾ ਧਾਗਾ, ਪਹਿਲੇ ਧਾਗੇ ਨੂੰ ਛੱਡ ਕੇ ਇਸ ਤਰ੍ਹਾਂ ਲਿਆ ਕੇ ਉਹਨੂੰ ਵਲ ਪਾ ਕੇ ਚੜਾਉਣਾ ਦੁਬਾਰਾ ਸਿਲਾਈ ਤੇ, ਫੇਰ ਲਾਸਟ ਵਾਲੇ ਦੋ ਆਪਾਂ ਉਲਟੇ ਬਣਾਵਾਂਗੇ। ਹੁਣ ਆਪਾਂ ਆ ਗਏ ਬੈਕ ਸਾਈਡ ਦੂਜੀ ਸਿਲਾਈ ਤੇ। ਜਿਹੜੇ ਆਪਾਂ ਉੱਧਰ ਦੋ ਉਲਟੇ ਬੁਣੇ ਆ, ਉਹ ਇੱਧਰ ਸਿੱਧੇ ਬੁਣਾਂਗੇ। ਤੇ ਜਿਹੜੇ ਆਪਣੇ ਇਹ ਡਿਜ਼ਾਈਨ ਵਾਲੇ ਆ, ਪਹਿਲੇ ਧਾਗੇ ਨੂੰ ਆਪਾਂ ਇਕੱਲਾ ਬੁਣਾਂਗੇ ਇੱਕ, ਤੇ ਮਗਰ ਹੈਗੇ ਆਪਣੇ ਚਾਰ ਧਾਗੇ, ਇਹਨਾਂ ਨੂੰ ਆਪਾਂ ਦੋ ਦਾ ਇੱਕ ਇੱਕ ਕਰਕੇ ਬੁਣਾਂਗੇ, ਦੋ ਦਾ ਇੱਕ ਤੇ ਦੋ ਦਾ ਇੱਕ। ਇਸ ਤਰ੍ਹਾਂ ਹੈ ਆਪਣੇ ਤਿੰਨ ਦੇ ਤਿੰਨ ਧਾਗੇ ਪੂਰੇ ਹੋ ਗਏ। ਫਿਰ ਉਸੇ ਤਰ੍ਹਾਂ ਦੋ ਸਿੱਧੇ ਜਿਹੜੇ ਉੱਧਰ ਉਲਟੇ ਬੁਣੇ ਸੀ, ਪਹਿਲਾਂ ਇਕੱਲਾ ਬੁਣਾਂਗੇ ਪੰਜ ਧਾਗਿਆਂ ਚੋਂ, ਫਿਰ ਦੋ ਧਾਗਿਆਂ ਨੂੰ ਦੋ ਦਾ ਇੱਕ, ਫਿਰ ਦੋ ਦਾ ਇੱਕ। ਬਹੁਤ ਹੀ ਪਿਆਰਾ ਡਿਜ਼ਾਈਨ ਆ, ਆਲ ਪ੍ਰੋਜੈਕਟ ਡਿਜ਼ਾਈਨ ਆ, ਕਿਸੇ ਵੀ ਕਾਰਡੀਗਨ 'ਚ ਪਾ ਸਕਦੇ ਹੋ, ਬਹੁਤ ਸੋਹਣਾ ਬਣ ਕੇ ਆਊਗਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਤੁਹਾਨੂੰ ਇਸ ਤਰ੍ਹਾਂ ਸੋਹਣੇ ਤੋਂ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਆਪਾਂ ਦੱਸਦੇ ਰਹੀਏ। ਇਸ ਤਰ੍ਹਾਂ ਤੇ ਇਹਨੂੰ ਫਿਰ ਆਪਾਂ ਦੋ ਦਾ ਇੱਕ, ਫਿਰ ਦੋ ਦਾ ਇੱਕ, ਲਾਸਟ ਵਾਲੇ ਆਪਾਂ ਇਸ ਤਰ੍ਹਾਂ ਹੀ ਬਣਾਵਾਂਗੇ। ਹੁਣ ਆਪਾਂ ਆ ਗਏ ਇਹਦੀ ਤੀਜੀ ਸਿਲਾਈ ਤੇ। ਜਿਹੜੇ ਆਪਾਂ ਉਲਟੇ ਬੁਣਦੇ ਆ ਉਹ ਹਰ ਵਾਰ ਉਲਟੇ ਹੀ ਰਹਿਣਗੇ, ਤੇ ਜਿਹੜੇ ਆਪਾਂ ਡਿਜ਼ਾਈਨ ਬਣਾਇਆ ਸੀ ਹੁਣ ਉਹ ਤਿੰਨ ਸਿੱਧੇ, ਦੋ ਉਲਟੇ ਤਿੰਨ ਸਿੱਧੇ, ਇਸ ਤਰ੍ਹਾਂ ਹੀ ਆਪਣਾ ਹੁਣ ਡਿਜ਼ਾਈਨ ਬਣਦਾ ਜਾਊ। ਦੋ ਉਲਟੇ ਤਿੰਨ ਸਿੱਧੇ। ਡਿਜ਼ਾਈਨ ਵਾਲੇ ਸਿਰਫ ਇੱਕ ਸਿਲਾਈ ਲੰਘਦੀ ਆ, ਦੂਜੀ ਸਿਲਾਈ ਇਸ ਤਰ੍ਹਾਂ ਲੰਘਦੀ ਆ। ਹੁਣ ਦੁਬਾਰਾ ਜਦੋਂ ਆਪਾਂ ਡਿਜ਼ਾਈਨ ਬਣਾਵਾਂਗੇ ਫਿਰ ਉਹੀ ਪਹਿਲੀ ਸਿਲਾਈ ਤੋਂ ਸ਼ੁਰੂ ਕਰਾਂਗੇ। ਸਿੰਪਲ ਤੇ ਬਣਦਾ ਵੀ ਬਹੁਤ ਜਲਦੀ ਜਲਦੀ ਆ, ਦੇਖਣ 'ਚ ਵੀ ਬਹੁਤ ਸੋਹਣਾ ਲੱਗਦਾ। ਤਿੰਨ ਸਿੱਧੇ ਡਿਜ਼ਾਈਨ ਵਾਲੇ ਸੀ ਜਿਹੜੇ, ਦੋ ਉਲਟੇ। ਚੌਥੀ ਸਿਲਾਈ ਤੇ ਆ ਗਏ ਆਪਾਂ, ਲਾਸਟ ਸਿਲਾਈ ਆਪਣੇ ਡਿਜ਼ਾਈਨ ਦੀ। ਜਿਹੜੇ ਆਪਾਂ ਉੱਧਰ ਦੋ ਸਿੱਧੇ ਬੁਣੇ ਉਹਨਾਂ ਨੂੰ ਦੋ ਉਲਟੇ ਬਣਾ, ਸੌਰੀ ਉਲਟੇ ਬੁਣੇ ਸਿੱਧੇ ਬੁਣਾਂਗੇ। ਜਿਹੜੇ ਡਿਜ਼ਾਈਨ ਵਾਲੇ ਤਿੰਨ ਸਿੱਧੇ ਬੁਣੇ ਸੀ ਉਹਨਾਂ ਨੂੰ ਉਲਟੇ, ਦੋ ਸਿੱਧੇ ਬੈਕ ਸਾਈਡ ਤੋਂ, ਤਿੰਨ ਜਿਹੜਾ ਆਪਾਂ ਡਿਜ਼ਾਈਨ ਬਣਾਉਣਾ ਉਹਦੇ ਤਿੰਨ ਉਲਟੇ। ਦਿਖਾਵਾਂਗੇ ਆਪਾਂ ਤੁਹਾਨੂੰ ਇਹ ਡਿਜ਼ਾਈਨ ਬਣ ਕੇ ਕਿੰਨਾ ਸੋਹਣਾ ਲੱਗਦਾ। ਬਣਾ ਕੇ ਜ਼ਰੂਰ ਵੇਖਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਇਸ ਤਰ੍ਹਾਂ ਆਪਾਂ ਲਾਸਟ ਸਿਲਾਈ ਹੋ ਗਈ। ਹੁਣ ਆਪਾਂ ਦੁਬਾਰਾ ਜਦੋਂ ਡਿਜ਼ਾਈਨ ਸ਼ੁਰੂ ਕਰਨਾ ਉਸੇ ਸਿਲਾਈ ਤੋਂ ਜਿਹੜੀ ਤੁਹਾਨੂੰ ਆਪਾਂ ਪਹਿਲਾਂ ਦੱਸੀ ਹੈ। ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਬਣਦਾ ਆਊਗਾ। ਸਿੱਧੀ ਸਾਈਡ ਤੋਂ ਇਸ ਤਰ੍ਹਾਂ ਲੱਗਦਾ, ਉਲਟੀ ਸਾਈਡ ਤੋਂ ਇਸ ਤਰ੍ਹਾਂ। ਇੱਕ ਵਾਰ ਜਿੱਥੇ ਡਿਜ਼ਾਈਨ ਆਪਣਾ ਟਿਕ ਗਿਆ ਪੰਜ ਧਾਗਿਆਂ ਤੇ, ਬਸ ਇਹੀ ਪੰਜ ਧਾਗੇ ਆਪਣੇ ਸ਼ੁਰੂ ਤੋਂ ਲੈ ਕੇ ਜੈਕਟ ਦੇ ਐਂਡ ਤੱਕ ਐਂ ਚੱਲੀ ਜਾਣਗੇ, ਕੁਛ ਵੀ ਇਹ 'ਚ ਵਾਧਾ ਘਾਟਾ ਨਹੀਂ। ਜਿਹੜੇ ਆਪਾਂ ਇੱਧਰ ਤੋਂ ਉਲਟੇ ਬਣਾਉਣੇ ਬਸ ਉਹ ਸਿੱਧੇ, ਇਸ ਤਰ੍ਹਾਂ ਹੀ ਆਪਣਾ ਇਹ ਬਣ ਕੇ ਆਊਗਾ। ਬਹੁਤ ਪਿਆਰਾ ਲੱਗਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।